ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ ਖਸੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ giroh ਦਾ ਪਰਦਾਫਾਸ਼ ਕਰਦੇ ਹੋਏ ਪੁਲਿਸ ਵੱਲੋਂ 6 ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਤੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਇੱਕ Honda City car, 2 motorcycle, 17 mobile phone, 2 tablet ਤੇ ਕੁਝ ਗਹਿਣੇ ਵੀ ਬਰਾਮਦ ਕੀਤੇ ਗਏ ਨੇ। ਮਾਮਲਾ ਬਰਨਾਲਾ ਦਾ ਦੱਸਿਆ ਜਾ ਰਿਹਾ ਹੈ ਤੇ ਇਹਨਾਂ ਵਿੱਚੋਂ ਕੁਝ ਵਿਅਕਤੀ ਬਰਨਾਲਾ ਤੇ ਇੱਕ ਵਿਅਕਤੀ ਬਠਿੰਡਾ ਜ਼ਿਲ੍ਹੇ ਨਾਲ ਸੰਬੰਧ ਰੱਖਦਾ ਹੈ।
ਬਰਨਾਲਾ ਪੁਲਿਸ ਨੂੰ ਅੱਛੀ ਉਪਲਬਧੀ ਮਿਲੀ ਹੈ, ਜਿਹਦੇ ਵਿੱਚ ਸਾਡੇ ਐਸਪੀਡੀ ਸੰਦੀਪ ਮੰਡ ਜੀ, ਉਹਨਾਂ ਦੇ ਨਾਲ ਡੀਐਸਪੀ ਬਰਨਾਲਾ ਸਤਵੀਰ ਸਿੰਘ, ਇੰਸਪੈਕਟਰ ਸ਼ੇਰਵਿੰਦਰ, ਐਸਐਚਓ ਸਦਰ ਤੇ ਉਹਨਾਂ ਦੀ ਟੀਮ ਤੇ ਸਾਡੀ ਟੈਕਨੀਕਲ ਟੀਮਸ ਨੇ ਲੱਗ ਕੇ ਇੱਕ ਅੱਛਾ ਰਿਕਵਰੀਜ਼ ਉਹਨਾਂ ਨੂੰ ਹੋਈ ਹੈ, ਜਿਹਦੇ ਵਿੱਚ ਕਿ ਅਸੀਂ 6 ਅਕਿਊਜ਼ਡ ਫੜੇ ਹੈਗੇ। ਅੱਜ ਕੱਲ੍ਹ ਕਾਫੀ ਸਾਨੂੰ ਵੀ ਪਤਾ ਲੱਗ ਰਿਹਾ ਸੀਗਾ, ਕਈ ਵਾਰਦਾਤ ਲੁੱਟਾਂ ਖੋਹਾਂ ਦੀ, snatchings ਦੀ ਹੋ ਰਹੀ ਸੀਗੀ, ਜਿਹਦੇ ਨਾਲ ਇੱਕ ਗਲਤ ਲੋਕਾਂ ਦੇ ਵਿੱਚ ਇਨਸਿਕਿਉਰਿਟੀ ਦਾ ਐਟਮੋਸਫੇਅਰ ਹੁੰਦਾ ਹੈ। ਉਹਨੂੰ ਤਵੱਜੋ ਦਿੰਦੇ ਹੋਏ ਸਾਡੀ ਟੀਮਸ ਕਈ ਦਿਨਾਂ ਤੋਂ ਲੱਗੀ ਹੋਈ ਸੀਗੀ ਤੇ we have arrested 6 accused। ਪਰਚਾ ਦਰਜ ਕੀਤਾ ਹੈਗਾ ਅਸੀਂ ਉਹਨਾਂ ਦੇ ਅਗੇਂਸਟ। ਇਹ ਹੈਗੇ ਜੀ ਰਣਜੀਤ ਸਿੰਘ, ਖੁਸ਼ਪ੍ਰੀਤ ਸਿੰਘ, ਬਲਜਿੰਦਰ ਸਿੰਘ, ਮਨਜਿੰਦਰ ਸਿੰਘ, ਦੀਪਕ ਸਿੰਘ। ਇਹ ਸਾਰੇ ਬਰਨਾਲੇ ਦੇ ਰਹਿਣ ਵਾਲੇ ਆ, ਅੱਡ ਅੱਡ ਥਾਵਾਂ ਤੇ। ਤੇ ਬਾਕੀ ਰੇਸ਼ਮ ਸਿੰਘ, ਇਹ ਬਠਿੰਡੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਜੋ ਬਾਕੀ ਉੱਪਰਲੇ ਹੈਗੇ, ਇਹ ਭਦੌੜ ਮੇਨਲੀ ਏਰੀਆ ਹੈਗਾ ਜਿੱਥੋਂ ਦੇ ਰਹਿਣ ਵਾਲੇ ਆ ਜੀ। ਇਹ ਜੋ 6 ਅਕਿਊਜ਼ਡ ਫੜੇ ਆ, ਇਹਨਾਂ ਤੋਂ ਸਾਨੂੰ ਰਿਕਵਰੀਜ਼ ਜਿਹੜੀ ਹੋਈ ਹੈਗੀ, ਉਹ ਹੈਗੀ ਇੱਕ ਹੋਂਡਾ ਸਿਟੀ ਗੱਡੀ, ਪੰਜ ਮੋਟਰਸਾਈਕਲਸ, 17 mobile ਫੋਨਸ, ਦੋ ਟੈਬਲੇਟਸ ਤੇ ਕੁਝ ਸਿਲਵਰ ਜੁਐਲਰੀ, ਜਿਹਦੇ ਵਿੱਚ ਕੁਝ ਬੈਂਗਲਸ ਤੇ ਚੇਨਸ ਹੈਗੀ। ਇਸ ਤੋਂ ਇਲਾਵਾ ਜੀ ਜਿਹੜੇ ਵੈਪਨਸ ਯੂਜ਼ ਕਰਦੇ ਸੀਗੇ, ਸ਼ਾਰਪ ਐਜਡ ਵੈਪਨਸ, ਉਹ ਵੀ ਰਿਕਵਰ ਹੋਏ ਆ ਇਹਨਾਂ।
ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਆਰੋਪੀ ਇੱਕ ਹੀ ਵਿਅਕਤੀ ਨੂੰ ਨਿਸ਼ਾਨਾ ਬਣਾਉਂਦੇ ਸੀ ਤੇ ਉਸ ਨੂੰ ਘੇਰ ਕੇ ਹਥਿਆਰ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਤੇ ਉਹਨਾਂ ਵੱਲੋਂ ਇੱਕ ਹੀ ਦਿਨ ਦੇ ਵਿੱਚ ਕਈ-ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਆਰੋਪੀਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਨੂੰ ਲੁੱਟ ਦਾ ਮਾਲ ਵੇਚਿਆ ਜਾਂਦਾ ਸੀ।
ਤੋਂ ਹਾਲ ਕੀ ਘੜੀ ਜੀ ਪੁੱਛਗਿੱਛ ਤੋਂ ਪਤਾ ਲੱਗਿਆ ਹੈ, ਇਹ ਜੋ 6 ਅਕਿਊਜ਼ਡ ਹੈ, ਇਹਨਾਂ ਵਿੱਚੋਂ 4, ਰਣਜੀਤ, ਮਨਜਿੰਦਰ, ਦੀਪਕ, ਇਹਨਾਂ ਤੇ ਇੱਕ ਇੱਕ ਪਰਚਾ ਦਰਜ ਹੈਗਾ ਆਲਰੇਡੀ ਐਂਡ ਰੇਸ਼ਮ ਸਿੰਘ ਤੇ ਦੋ ਐਫਆਈਆਰਸ ਹੈ। ਇਹ ਐਫਆਈਆਰਸ ਲੁੱਟਾਂ ਖੋਹਾਂ ਦੀ, ਚੋਰੀ ਦੀ ਐਂਡ ਐਨਡੀਪੀਐਸ ਸੇ ਰਿਲੇਟਡ ਹੈਗੀ, ਜਿਹੜੇ ਕਿ ਇਹਨਾਂ ਤੋਂ ਪੁੱਛਗਿੱਛ ਦੌਰਾਨ ਹਾਲੇ ਤੱਕ ਸਾਨੂੰ ਪਤਾ ਲੱਗਿਆ ਹੈ ਕਿ 16 ਇਨਸੀਡੈਂਟਸ ਤੋਂ ਇਹ ਸਾਨੂੰ ਦੱਸ ਚੁੱਕੇ ਹੈ ਜੋ ਕਿ ਇਹਨਾਂ ਨੇ ਕੀਤੇ ਹੈਗੇ। ਇਹਨਾਂ ਦਾ ਮੇਨ ਏਰੀਆ ਆਫ ਆਪਰੇਸ਼ਨ ਸੀਗਾ ਬਰਨਾਲਾ, ਬਠਿੰਡਾ, ਫਰੀਦਕੋਟ, ਮੋਗਾ ਤੇ ਜਗਰਾਉਂ ਐਂਡ ਸੰਗਰੂਰ। ਉਹਨਾਂ ਦੇ ਵਿੱਚ ਇਹ ਵਾਰਦਾਤ ਕਰ ਚੁੱਕੇ ਹੈ। ਸਾਨੂੰ ਉਮੀਦ ਹੈ ਕਿ ਗਾਂਹ ਅੱਗੇ ਤਫਤੀਸ਼ ਦੇ ਵਿੱਚ ਹੋਰ ਵੀ ਸਾਨੂੰ ਰਿਕਵਰੀਜ਼ ਹੋਣਗੀ, ਹੋ ਸਕਦਾ ਹੈ ਇਹਨਾਂ ਦੇ ਨਾਲ ਹੋਰ ਵੀ ਬੰਦੇ ਜੁੜੇ ਹੋਣ, ਜਿਨ੍ਹਾਂ ਨੂੰ ਅਸੀਂ ਗ੍ਰਿਫਤ ਕਰਾਂਗੇ। ਇਹਨਾਂ ਦਾ ਮੇਨਲੀ ਜਿਹੜਾ ਇਹ ਟਾਰਗੇਟ ਕਰਦੇ ਸੀਗੇ, ਉਹ ਇੰਡੀਵਿਜੂਅਲਸ ਨੂੰ ਰਾਤ ਦੇ ਸ਼ਾਮ ਦੇ ਟਾਈਮ ਸੈਕਲੂਡਡ ਥਾਵਾਂ ਤੇ ਆਪਣੇ ਬਾਈਕਸ ਜਾਂ ਵਹੀਕਲਸ ਤੇ, ਗੱਡੀ ਤੇ ਸਵਾਰ ਹੋ ਕੇ ਜਾ ਕੇ ਰੋਕ ਲੈਂਦੇ ਸੀਗੇ, ਆਪਣੇ ਵੈਪਨਸ ਦੇ ਨਾਲ ਉਹਨਾਂ ਨੂੰ ਡਰਾ ਕੇ ਉਹਨਾਂ ਦਾ mobile ਫੋਨ, ਪਰਸ ਜਾਂ ਕੋਈ ਛੋਟੀ ਜੁਐਲਰੀ ਵਗੈਰਾ ਸਨੈਚ ਕਰ ਲੈਂਦੇ ਸੀਗੇ। ਕਦੇ ਕਦਾਰ ਉਹਨਾਂ ਦਾ ਵਹੀਕਲ ਵੀ ਸਨੈਚ ਕਰਕੇ, ਜਿੱਦਾਂ ਮੋਟਰਸਾਈਕਲ ਹੈਗਾ, ਉਹ ਵੀ ਸਨੈਚ ਕਰਕੇ ਲੈ ਜਾਂਦੇ ਸੀਗੇ। ਜਿਸ ਮੋਟਰਸਾਈਕਲ ਤੇ ਇਹਨਾਂ ਨੇ ਵਾਰਦਾਤ ਕੀਤੀ, ਉਹਨੂੰ ਡੰਪ ਕਰਤਾ ਤੇ ਨਏ ਵਾਲੇ ਦੇ ਨਾਲ ਹੋਰ ਵਾਰਦਾਤ ਕਰ ਲਈ। ਇਹ ਵੀ ਪਤਾ ਲੱਗਿਆ ਹੈ ਕਈ ਵਾਰੀ ਇੱਕ ਇੱਕ ਦਿਨ ਦੇ ਵਿੱਚ ਕਈ ਵਾਰਦਾਤ ਨੂੰ ਇਹ ਅੰਜਾਮ ਦਿੰਦੇ ਸੀਗੇ।
ਫਿਲਹਾਲ ਆਰੋਪੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਤੇ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ। Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।